ਸਤਿ ਸ੍ਰੀ ਅਕਾਲ ਜੀ। ਅਸੀਂ ਪਿੰਡਾਂ ਦੇ ਵਿੱਚ ਖੀਰ ਜਿਸ ਤਰ੍ਹਾਂ ਪਹਿਲੋਂ ਬਣਾਉਂਦੇ ਸੀ, ਅੱਜ ਵੀ ਅਸੀਂ ਉਸੇ ਹੀ ਤਰੀਕੇ ਨਾਲ ਖੀਰ ਬਣਾਉਂਦੇ ਹਾਂ, ਜਿਹੜੀ ਕਿ ਬਹੁਤ ਹੀ ਗਾੜ੍ਹੀ ਬਣਦੀ ਹੈ ਤੇ ਕਰੀਮੀ ਬਣਦੀ ਹੈ, ਖਾਣ ਨੂੰ ਬਹੁਤ ਹੀ ਵਧੀਆ ਲੱਗਦੀ ਹੈ ਤੇ ਕੁਝ ਖਾਸ ਸਮਾਂ ਵੀ ਨਹੀਂ ਲੱਗਦਾ ਬਣਾਉਣ ਲੱਗਿਆਂ, ਬਹੁਤ ਹੀ ਜਲਦੀ ਵੀ ਬਣ ਜਾਂਦੀ। ਘੱਟ ਸਮੇਂ 'ਚ ਆਪਾਂ ਇਹ ਖੀਰ ਬਣਾ ਕੇ ਤਿਆਰ ਕਰ ਸਕਨੇ ਹਾਂ। ਸਾਵਣ ਦੇ ਮਹੀਨੇ ਵਿੱਚ ਤਾਂ ਇਹ ਪਿੰਡਾਂ ਦੇ ਵਿੱਚ ਆਮ ਹੀ ਖੀਰ ਬਣਦੀ ਹੈ। ਵੈਸੇ ਤਾਂ ਅੱਗੇ ਪਿੱਛੇ ਵੀ ਅਸੀਂ ਜਦ ਮਨ ਕਰੇ ਖੀਰ ਫਟਾਫਟ ਬਣਾ ਕੇ ਤਿਆਰ ਕਰ ਲੈਂਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਖੀਰ ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਇੱਥੇ ਮੈਂ ਦੁੱਧ ਕੱਚਾ ਲਿਆ ਤੇ ਇਹ ਆਪਾਂ 2 ਲੀਟਰ ਦੁੱਧ ਲੈ ਲਿਆ। ਦੁੱਧ ਨੂੰ ਆਪਾਂ ਉਬਾਲਾ ਆਉਣ ਦਿਆਂਗੇ ਤੇ ਇੱਕ ਵਾਰ ਆਪਾਂ ਚੰਗੀ ਤਰ੍ਹਾਂ ਹਿਲਾ ਲਾਂਗੇ ਤੇ ਥੋੜਾ ਜਿਹਾ ਮੈਂ ਇਸ ਦੇ ਵਿੱਚ ਪਾਣੀ ਪਾਤਾ, ਕਿਉਂਕਿ ਦੁੱਧ ਕੱਚਾ ਹੈ ਤੇ ਇਸ ਕਰਕੇ ਥੱਲੇ ਤਲੇ ਨੂੰ ਨਾ ਲੱਗੇ। ਤੇ ਇੱਥੇ ਮੈਂ ਅੱਧੀ ਕੌਲੀ ਚਾਵਲਾਂ ਦੀ ਲਈ ਹੈ। ਚਾਵਲ ਜਿਹੜੇ ਮਰਜ਼ੀ ਲੈ ਸਕਦੇ ਹੋ, ਵੈਸੇ ਜੋ ਆਮ ਸਿੰਪਲ ਚਾਵਲ ਉਹ ਵਾਲਾ ਲਿਆ, ਕੋਈ ਬਾਸਮਤੀ ਚਾਵਲ ਨਹੀਂ ਸੀ ਮੈਂ ਲਿਆ। ਇਹਨਾਂ ਨੂੰ ਭਿਉਂ ਕੇ ਮੈਂ ਅੱਧੇ ਘੰਟੇ ਵਾਸਤੇ ਰੱਖ ਦਿੱਤਾ ਸੀ ਤੇ ਇਹ ਜਿਹੜੇ ਚਾਵਲ ਆਪਣੇ ਫੁੱਲ ਕੇ ਪੂਰੀ ਪੌਣੀ ਕੌਲੀ ਹੋ ਗਈ ਹੈ। ਤੇ ਆਹ ਕੋਈ 7-8 ਅਸੀਂ ਕਾਜੂ ਲਏ ਨੇ, ਇਹਨਾਂ ਨੂੰ ਵੀ ਮੈਂ ਭੇ ਕੇ ਰੱਖ ਦਿੱਤਾ ਸੀ, ਗਰਮ ਪਾਣੀ ਪਾ ਕੇ ਰੱਖਿਆ ਸੀ ਤੇ ਇਹ ਨਰਮ ਹੋ ਗਏ ਨੇ ਹੁਣ। ਤੇ ਜਿਹੜੇ ਚਾਵਲ ਆ ਉਹ ਵੀ ਹੋ ਗਏ ਨੇ ਨਰਮ, ਪੋਲੇ ਹੋ ਗਏ ਨੇ। ਇਸ ਤਰ੍ਹਾਂ ਖੀਰ ਜਲਦੀ ਬਣ ਕੇ ਤਿਆਰ ਹੋ ਜਾਂਦੀ ਜੇਕਰ ਆਪਾਂ ਚਾਵਲਾਂ ਨੂੰ ਪਹਿਲੋਂ ਭਿਉਂ ਕੇ ਰੱਖ ਲੈਂਦੇ ਹਾਂ। ਤੇ 2 ਚਮਚ ਮੈਂ ਇਹਦੇ ਵਿੱਚੋਂ ਚਾਵਲਾਂ ਦੇ ਕੱਢ ਲਾਂਗੇ, ਆਪਾਂ ਮਿਕਸ ਜੱਗ ਦੇ ਵਿੱਚ ਇਹ ਪਾ ਲਾਂਗੇ ਚਾਵਲ, ਬਾਕੀ ਆਪਾਂ ਪਾਸੇ ਕਰ ਲਾਂਗੇ। ਤੇ ਜਿਹੜੇ ਕਾਜੂ ਭਿਉਂ ਕੇ ਰੱਖੇ ਸੀ ਇਹਨਾਂ ਨੂੰ ਵਿੱਚ ਪਾ ਲਾਂਗੇ। ਇਸ ਦੇ ਵਿੱਚ ਆਪਾਂ ਥੋੜਾ ਜਿਹਾ ਦੁੱਧ ਦਾ ਪਾ ਲਾਂਗੇ ਤਾਂ ਕਿ ਜਿਹੜੇ ਇਹ ਆਪਣੇ ਚਾਵਲ ਤੇ ਕਾਜੂ ਚੰਗੀ ਤਰ੍ਹਾਂ ਵਧੀਆ ਪੀਸ ਕੇ ਪੇਸਟ ਬਣ ਜਾਵੇ ਇਸ ਦਾ। ਇਹਨੂੰ ਹੁਣ ਅਸੀਂ ਪੀਸ ਲਾਂਗੇ ਮਿਕਸੀ ਤੇ, ਤੇ ਇਸ ਦੀ ਇਸ ਤਰ੍ਹਾਂ ਪੇਸਟ ਬਣ ਕੇ ਤਿਆਰ ਹੋ ਗਈ। ਇਹ ਦਰਦਰਾ ਕਰਕੇ ਪੀਸ ਗਿਆ ਹੈ ਤੇ ਇਹ ਹੱਥ ਨਾਲ ਆਪਾਂ ਇਸ ਤਰ੍ਹਾਂ ਚੈੱਕ ਕਰਾਂਗੇ, ਇਹ ਦਰਦਰਾ ਹੈਗਾ ਇਸ ਤਰੀਕੇ। ਤੇ ਜੇਕਰ ਤੁਸੀਂ ਕਾਜੂ ਨੂੰ ਅਲੱਗ ਪੀਸਣਾ ਚਾਹੁੰਦੇ ਹੋ, ਅਲੱਗ ਵੀ ਪੀਸ ਸਕਦੇ ਹੋ, ਇਕੱਲੇ ਚਾਵਲ ਨੂੰ ਅਲੱਗ ਪੀਸ ਲਓ। ਤੇ ਇਹਦੇ ਵਿੱਚ 2 ਮੈਂ ਛੋਟੀਆਂ ਇਲਾਚੀਆਂ ਪਾਈਆਂ ਨੇ ਕੁੱਟ ਕੇ, ਤਾਂ ਆਪਾਂ ਇਹਨਾਂ ਨੂੰ ਹਿਲਾ ਦਿਆਂਗੇ। ਦੁੱਧ ਨੂੰ ਉਬਾਲਾ ਆ ਗਿਆ ਤੇ ਆਪਾਂ ਜਿਹੜੇ ਚਾਵਲ ਰੱਖੇ ਸੀ ਭਿਉਂ ਕੇ ਉਹ ਪਾ ਲਾਂਗੇ। ਪਾਣੀ ਮੈਂ ਇਸ ਦੇ ਵਿੱਚੋਂ ਕੱਢ ਦਿੱਤਾ। ਤੇ ਜੇਕਰ ਦੁੱਧ ਗਾੜਾ ਹੋਵੇ ਤਾਂ ਥੋੜਾ ਜਿਹਾ ਬਹੁਤਾ ਇਸ ਦੇ ਵਿੱਚ ਆਪਾਂ ਪਾਣੀ ਵੀ ਪਾ ਸਕਦੇ ਹਾਂ ਦੁੱਧ ਦੇ ਵਿੱਚ, ਜੇਕਰ ਥੋੜੀ ਜਿਹੀ ਤੁਸੀਂ ਘੱਟ ਕਰੀਮੀ ਖਾਣੀ ਹੈ ਤਾਂ ਖੀਰ। ਤੇ ਇਹ ਆਪਾਂ ਚਾਵਲਾਂ ਨੂੰ ਪਾ ਦਿੱਤਾ ਤੇ ਇਹਨਾਂ ਨੂੰ ਹੁਣ ਆਪਾਂ ਹਿਲਾ ਦਿਆਂਗੇ। ਗੈਸ ਫਲੇਮ ਆਪਾਂ ਮੀਡੀਅਮ ਹੀ ਰੱਖਾਂਗੇ। ਤੇ ਇਸ ਤਰ੍ਹਾਂ ਜਿਹੜੇ ਆਪਾਂ ਚਾਵਲ ਭਿਉਂਣੇ ਆ, ਖੀਰ ਜਲਦੀ ਬਣਦੀ, ਕੁਝ ਖਾਸ ਸਮਾਂ ਨਹੀਂ ਲੱਗਦਾ, ਪਹਿਲਾਂ ਭਿਉਂ ਕੇ ਆਪਾਂ ਰੱਖ ਲਾਂਗੇ ਤਾਂ। ਜੇਕਰ ਤੁਸੀਂ ਕਣੀ ਦੇ ਬਣਾਉਣਾ ਚਾਹੁੰਦੇ ਹੋ, ਕਣੀ ਦੀ ਵੀ ਖੀਰ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਾਸਮਤੀ ਚਾਵਲ ਦੀ ਬਣਾ ਸਕਦੇ ਹੋ, ਜਿਹੜਾ ਮਰਜ਼ੀ ਚਾਵਲ ਲੈ ਲਓ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਿੱਚੋਂ ਵਿੱਚੋਂ ਆਪਾਂ ਹਿਲਾਉਂਦੇ ਰਵਾਂਗੇ ਤਾਂ ਕਿ ਤਲੇ ਨੂੰ ਚਾਵਲ ਨਾ ਲੱਗਣ।
ਤੇ ਥੋੜਾ ਜਿਹਾ ਸਮਾਂ ਲੱਗੇਗਾ ਚਾਵਲਾਂ ਨੂੰ ਪਕਾਉਣ ਦਾ। ਤੇ ਪਹਿਲਾਂ ਨਾਲੋਂ ਜਿਹੜਾ ਦੁੱਧ ਹੈ ਕਾਫੀ ਗਾੜਾ ਹੋ ਚੁੱਕਿਆ ਹੈ। 12-13 ਮਿੰਟ ਹੋ ਗਏ ਨੇ ਚਾਵਲਾਂ ਨੂੰ ਪੱਕਦਿਆਂ ਇਹਨੂੰ। ਤੇ ਚਾਵਲ ਜਿਹੜੇ ਆ ਪੂਰੇ ਨਰਮ ਹੋ ਗਏ ਨੇ ਤੇ ਤੁਸੀਂ ਦੇਖ ਸਕਦੇ ਹੋ ਫੁੱਲ ਗਏ ਨੇ ਚਾਵਲ। ਤੇ ਆਪਾਂ ਇਹਨਾਂ ਨੂੰ ਹੁਣ ਪਕਾਵਾਂਗੇ। ਇਸ ਦੇ ਵਿੱਚ ਅਸੀਂ ਜੋ ਪੇਸਟ ਬਣਾ ਕੇ ਰੱਖੀ ਸੀ ਹੁਣ ਪਾ ਲਾਂਗੇ ਕਾਜੂ ਤੇ ਚਾਵਲਾਂ ਵਾਲੀ। ਇਸ ਨਾਲ ਜਿਹੜੀ ਆਪਣੀ ਖੀਰ ਗਾੜੀ ਬਣੇਗੀ ਤੇ ਕਰੀਮੀ ਬਣੇਗੀ। ਤੇ ਥੋੜਾ ਜਿਹਾ ਆਪਾਂ ਦੁੱਧ ਵਿੱਚ ਪਾ ਕੇ ਜੱਗ ਦੇ ਵਿੱਚ ਮਿਕਸ ਕਰ ਲਾਂਗੇ ਤੇ ਸਾਰਾ ਜਿਹੜਾ ਪੇਸਟ ਹੈ ਉਤਾਰ ਲਾਂਗੇ। ਤੇ ਇਹ ਪੇਸਟ ਪਾਉਣ ਤੋਂ ਬਾਅਦ ਆਪਾਂ ਹਿਲਾਉਣਾ ਚੰਗੀ ਤਰ੍ਹਾਂ, ਕਈ ਵਾਰ ਵਿੱਚ ਗੰਢਾਂ ਵੀ ਬਣ ਜਾਂਦੀਆਂ ਨੇ ਚਾਵਲਾਂ ਦੀਆਂ ਤੇ ਕਾਜੂ ਦੀਆਂ। ਤੇ ਹਿਲਾਉਣ ਤੋਂ ਬਾਅਦ ਇਸ ਦੇ ਵਿੱਚ ਅਸੀਂ ਚੀਨੀ ਪਾ ਲਾਂਗੇ। ਖੰਡ ਪਾਈ ਮੈਂ 7 ਚਮਚ। ਤੇ ਇਸ ਦੇ ਵਿੱਚ ਗਰੀ ਕੱਟ ਕੇ ਪਾਵਾਂਗੇ ਕੱਦੂਕਸ ਕਰਕੇ। 7-8 ਮੈਂ ਇਸ ਦੇ ਵਿੱਚ ਬਦਾਮ ਦੇ ਪਾ ਲੈਣੇ। ਤੇ ਹੁਣ ਆਪਾਂ ਇਹਨਾਂ ਨੂੰ ਫਿਰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਥੋੜਾ ਜਿਹਾ ਸਮਾਂ ਹੋਰ ਲੱਗੇਗਾ ਖੀਰ ਨੂੰ ਪੱਕਣ ਲੱਗਿਆ। ਇਸੇ ਆਪਣੀ ਜਿਹੜੀ ਪੇਸਟ ਪਾਈ ਇਹਦੇ ਨਾਲ ਜਿਹੜੀ ਖੀਰ ਹੈ ਆਪਣੀ ਕਰੀਮੀ ਬਣੇਗੀ ਤੇ ਗਾੜੀ ਵਧੀਆ ਬਣ ਜਾਏਗੀ ਤੇ ਜਲਦੀ ਬਣ ਕੇ ਤਿਆਰ ਹੋ ਜਾਏਗੀ। ਤੇ ਆਪਾਂ ਪਹਿਲੋਂ ਤਾਂ ਅਸੀਂ ਖੀਰ ਦੇ ਵਿੱਚ ਪਿੰਡਾਂ ਦੇ ਵਿੱਚ ਥੋੜਾ ਬਹੁਤਾ ਕਾਜੂ ਪਾ ਲੈਣਾ ਜਾਂ ਫਿਰ ਗਰੀ ਹੁੰਦੀ ਸੀ, ਜ਼ਿਆਦਾਤਰ ਗਰੀ ਹੀ ਪਾਉਂਦੇ ਸੀ। ਤੇ ਹੁਣ ਕੋਈ 4 ਚੀਜ਼ਾਂ ਅਸੀਂ ਡਰਾਈ ਫਰੂਟ ਇਸ ਦੇ ਵਿੱਚ ਵੱਧ ਪਾ ਲੈਂਦੇ ਹਾਂ। ਤੇ ਇਹ ਆਪਣੀ ਖੀਰ ਤੁਸੀਂ ਦੇਖ ਸਕਦੇ ਹੋ ਗਾੜੀ ਪਹਿਲੋਂ ਨਾਲ ਕਾਫੀ ਹੋ ਗਈ ਹੈ ਤੇ ਵਧੀਆ ਪੱਕ ਕੇ ਤਿਆਰ ਹੋ ਗਈ ਹੈ। ਤੇ ਜਿਹੜੇ ਚਾਵਲ ਆ ਬਹੁਤ ਵਧੀਆ ਜਲਦੀ ਢਲ ਕੇ ਤਿਆਰ ਹੋ ਗਏ ਨੇ। ਤੇ ਹੁਣ ਅਸੀਂ ਇਸ ਦੇ ਵਿੱਚ ਕੇਵੜਾ ਜਲ ਪਾ ਲਾਂਗੇ। ਜੇਕਰ ਕੇਵੜਾ ਜਲ ਹੋਏ ਤਾਂ ਜ਼ਰੂਰ ਪਾਇਓ, ਨਾ ਹੋਏ ਤਾਂ ਤੁਸੀਂ ਛੱਡ ਵੀ ਸਕਦੇ ਹੋ, ਫਿਰ ਵੀ ਖੀਰ ਤੁਹਾਨੂੰ ਬਹੁਤ ਹੀ ਵਧੀਆ ਲੱਗੂਗੀ। ਤੇ ਗੈਸ ਫਲੇਮ ਮੈਂ ਜਦ ਪੇਸਟ ਪਾਇਆ ਸੀ ਨਾ ਕਾਜੂ ਤੇ ਚਾਵਲ ਵਾਲਾ, ਉਸ ਟਾਈਮ ਗੈਸ ਫਲੇਮ ਮੈਂ ਸਿਮ ਤੇ ਕਰ ਦਿੱਤੀ ਸੀ। 7 ਤੋਂ 8 ਮਿੰਟ ਦਾ ਸਮਾਂ ਹੁਣ ਮੈਨੂੰ ਲੱਗਿਆ ਸੀ ਖੀਰ ਨੂੰ ਪਕਾਉਣ ਲੱਗਿਆ। ਤੇ ਇਹ ਆਪਣੀ ਖੀਰ ਵਧੀਆ ਗਾੜੀ ਹੋ ਗਈ। ਇੰਨੀ ਪਤਲੀ ਅਸੀਂ ਖੀਰ ਉਤਾਰ ਲਾਂਗੇ। ਇਸ ਤੋਂ ਬਾਅਦ ਅਸੀਂ ਹੁਣ ਗਾੜਾ ਨਹੀਂ ਕਰਾਂਗੇ, ਜਦ ਠੰਡੀ ਹੋਏਗੀ ਹੋਰ ਗਾੜੀ ਹੋ ਜਾਏਗੀ। ਤੇ ਇਹ ਆਪਣੀ ਜਿਹੜੀ ਕਰੀਮੀ ਖੀਰ ਬਣ ਕੇ ਤਿਆਰ ਹੋ ਗਈ, ਬਹੁਤ ਹੀ ਵਧੀਆ। ਤੇ ਚਾਵਲ ਤੁਸੀਂ ਵੇਖ ਸਕਦੇ ਹੋ ਪੂਰੇ ਖੀਰ ਦੇ ਵਿੱਚ ਢਲ ਗਏ ਨੇ। ਇਹ ਤੁਸੀਂ ਸਾਵਣ ਦੇ ਮਹੀਨੇ ਦੇ ਵਿੱਚ ਪੂੜੀਆਂ ਨਾਲ ਵੈਸੇ ਵੀ ਖਾ ਸਕਦੇ ਹੋ, ਅੱਗੇ ਪਿੱਛੇ ਵੀ ਤੁਸੀਂ ਇਹ ਖੀਰ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਘੱਟ ਸਮੇਂ ਦੇ ਵਿੱਚ ਖੀਰ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਥੋੜਾ ਜਿਹਾ ਗਾਰਨਿਸ਼ ਕਰ ਲਾਂਗੇ ਇਹਨੂੰ ਆਪਾਂ, ਖੀਰ ਨੂੰ ਸਜਾ ਲਾਂਗੇ, ਉੱਪਰ ਥੋੜਾ ਜਿਹਾ ਬਦਾਮ ਪਾ ਲਾਂਗੇ ਤੇ ਪਿਸਤਾ ਪਾ ਲਾਂਗੇ। ਦੇਖਣ ਨੂੰ ਵਧੀਆ ਲੱਗਦੀ ਹੈ ਤੇ ਜਿਹੜਾ ਖਾਣ ਵਾਲਾ ਉਹਨੂੰ ਵੀ ਫਿਰ ਬਹੁਤ ਦੇਖਣ ਨੂੰ ਸੋਹਣੀ ਲੱਗੇਗੀ ਤੇ ਖਾਣ ਨੂੰ ਤਾਂ ਫਿਰ ਆਪਣੇ ਆਪ ਮਨ ਕਰੇਗਾ। ਤੇ ਇਹ ਆਪਣੀ ਖੀਰ ਬਣ ਕੇ ਤਿਆਰ ਹੋ ਗਈ ਹੈ।
ਜੇਕਰ ਤੁਹਾਨੂੰ ਖੀਰ ਬਣਾਉਣ ਦੀ ਮੇਰੀ ਰੈਸਪੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਕਮੈਂਟ ਬਾਕਸ 'ਤੇ ਲਿਖ ਕੇ ਮੈਨੂੰ ਜਰੂਰ ਦੱਸਿਓ ਕਿ ਤੁਹਾਨੂੰ ਇਹ ਖੀਰ ਬਣਾਉਣ ਦੀ ਮੇਰੀ ਰੈਸਪੀ ਕਿਸ ਤਰ੍ਹਾਂ ਲੱਗੀ। ਤੁਸੀਂ ਇਹ ਖੀਰ ਇੱਕ ਵਾਰ ਜ਼ਰੂਰ ਬਣਾ ਕੇ ਵੇਖਿਓ, ਤੁਹਾਨੂੰ ਬਹੁਤ ਹੀ ਪਸੰਦ ਆਏਗੀ। ਤੇ ਮਿੱਠਾ ਤੁਸੀਂ ਇੱਥੇ ਦੱਸਣਾ ਚਾਹਾਂਗੀ, ਤੁਸੀਂ ਆਪਣੀ ਮਨਪਸੰਦ ਦੇ ਹਿਸਾਬ ਨਾਲ ਪਾ ਸਕਦੇ ਹੋ, ਜਿੰਨਾ ਤੁਹਾਨੂੰ ਪਸੰਦ ਹੋਏ। ਤੇ ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।